ਆਹ ਜਿਹੜਾ ਟੂ ਪੀਸ ਕੋਟ ਪੈਂਟ ਆ, ਤੁਸੀਂ ਬਾਜ਼ਾਰ 'ਚ ਚਾਹੇ ਨਿੱਕੀ ਦੁਕਾਨ ਤੇ ਚਲ ਜਾਓ, ਚਾਹੇ ਵੱਡੇ ਸ਼ੋਰੂਮ 'ਤੇ ਚਲ ਜਾਓ, ਕਿਸੇ ਨੇ ਦਸ ਹਜ਼ਾਰ ਰੁਪਏ ਤੋਂ ਘੱਟ ਨਹੀਂ ਦੇਣਾ। ਪਰ ਸਾਡੇ ਕੋਲ ਆ ਜਾਓ, ਟੂ ਪੀਸ ਕੋਟ ਪੈਂਟ ਬਾਜ਼ਾਰ 'ਚ ਦਸ ਹਜ਼ਾਰ ਦਾ ਵਿਕਦਾ, ਸਾਡੇ ਕੋਲੋਂ ਉਨੱਤੀ ਸੌ ਪਚਾਨਵੇਂ 'ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਆਹ ਥ੍ਰੀ ਪੀਸ ਕੋਟ ਪੈਂਟ, ਰੰਗ ਇਹ 'ਚ ਜਿਹੜਾ ਮਰਜ਼ੀ ਤੁਸੀਂ ਲੈ ਜਾਓ। ਬਾਜ਼ਾਰ ਦੇ ਵਿੱਚ ਜਾਓਗੇ ਤਾਂ ਆਹ ਥ੍ਰੀ ਪੀਸ ਕੋਟ ਪੈਂਟ ਤੁਹਾਨੂੰ ਪੰਦਰਾਂ ਹਜ਼ਾਰ ਰੁਪਏ ਦਾ ਮਿਲਣਾ, ਸਾਡੇ ਕੋਲ ਆ ਜਾਓ, ਪੰਦਰਾਂ ਹਜ਼ਾਰ ਵਾਲਾ ਥ੍ਰੀ ਪੀਸ ਕੋਟ ਪੈਂਟ ਸਿਰਫ ਸੈਂਤੀ ਸੌ ਸੱਠ 'ਚ ਦਵਾਂਗੇ। ਆਹ ਸ਼ੇਰਵਾਨੀਆਂ ਚੈੱਕ ਕਰ ਲਓ, ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਸਤਾਰਾਂ ਹਜ਼ਾਰ ਰੁਪਏ ਤੋਂ ਘੱਟ ਸ਼ੇਰਵਾਨੀ ਬਾਜ਼ਾਰ 'ਚ ਨਹੀਂ ਮਿਲਦੀ। ਸਾਡੇ ਕੋਲ ਆ ਜਾਓ, ਪੈਂਹਠ ਸੌ ਰੁਪਏ 'ਚ ਸ਼ੇਰਵਾਨੀ ਸਿਲਾਈ ਕਰਕੇ ਤਿਆਰ ਕਰਕੇ ਦਵਾਂਗੇ। ਕੁੜਤੇ ਪਜਾਮੇ ਦਾ ਕੱਪੜਾ ਕੋਈ ਬਾਜ਼ਾਰ 'ਚ ਪੰਦਰਾਂ ਸੌ ਮੰਗਦਾ, ਕੋਈ ਅਠਾਰਾਂ ਸੌ ਮੰਗਦਾ, ਕੋਈ ਸਤਾਰਾਂ ਸੌ ਮੰਗਦਾ, ਪਰ ਸਾਡੇ ਕੋਲ ਆ ਜਾਓ, ਸੱਤ ਸੌ ਰੁਪਏ ਤੋਂ ਕੁੜਤੇ ਪਜਾਮੇ ਦਾ ਕੱਪੜਾ ਸ਼ੁਰੂ ਆ।
ਦੇਖੋ ਜੀ, ਵਾਈਟ ਵਿੱਚ ਸੱਤ ਸੌ ਤੋਂ ਸ਼ੁਰੂ ਆ, ਪਰ ਸਾਡੇ ਕੋਲ ਰਾਇਲ ਕਲਾਸ ਆਈਟਮਾਂ, ਜਿਵੇਂ ਆ ਰੇਮੰਡ ਦਾ ਕੁੜਤਾ ਪਜਾਮਾ, ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ, ਪੈਂਤੀ ਪੈਂਤੀ ਤੋਂ, ਸਾਡੇ ਕੋਲ ਬਾਰਾਂ ਸੌ ਚ ਲੈ ਜਾਓ। ਲੇਲਣ ਦੇ ਕੁੜਤੇ ਪਜਾਮੇ ਲੈ ਜਾਓ, ਪੇਪਰ ਕਾਟਨ ਦੇ ਲੈ ਜਾਓ ਤੁਸੀਂ, ਟੌਪ ਕਲਾਸ ਦੀ ਲੇਲਣ ਜਿਹੜੀ ਬਾਜ਼ਾਰਾਂ 'ਚ ਪੰਜ ਪੰਜ ਹਜ਼ਾਰ, ਉਹ ਸਾਡੇ ਕੋਲ ਪੱਚੀ ਸੌ ਰੁਪਏ ਲੈ ਜਾਓ।
ਆਹ ਦੇਖੋ ਜੀ ਦੁਬਈ ਵਾਲਾ ਕੁੜਤਾ ਪਜਾਮਾ, ਬਾਜ਼ਾਰ 'ਚ ਜਾਓਗੇ ਤਾਂ ਦੁਬਈ ਵਾਲਾ ਕੁੜਤਾ ਪਜਾਮਾ ਜਿਸ 'ਚੋਂ ਪਰਫਿਊਮ ਦੀ ਸਮੈਲ ਆਉਂਦੀ ਆ, ਇਹਦਾ ਰੇਟ ਹੈਗਾ ਚਾਰ ਹਜ਼ਾਰ, ਪੰਜ ਹਜ਼ਾਰ, ਪਰ ਸਾਡੇ ਕੋਲੋਂ ਬਾਰਾਂ ਸੌ ਰੁਪਏ ਦੇ ਵਿੱਚ ਲੈ ਜਾਓ। ਦੇਖੋ ਪ੍ਰਿੰਟ ਦੇ ਵਿੱਚ ਸ਼ਰਟਾਂ ਲੈ ਲਓ, ਚੈੱਕ ਦੇ ਵਿੱਚ ਲੈ ਜਾਓ, ਲਾਈਨਿੰਗ ਦੇ ਵਿੱਚ ਲੈ ਜਾਓ, ਤੁਸੀਂ ਜੀਨ ਦੀਆਂ ਪੈਂਟਾਂ ਨਾਲ ਪਾਉਣੀਆਂ, ਸ਼ਰਟਾਂ ਦੇ ਵਿੱਚ ਵੀ ਬਹੁਤ ਹਿਊਜ ਵੈਰਾਈਟੀ ਆ। ਤਿੰਨ ਸਾਢੇ ਤਿੰਨ ਸੌ ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆ। ਸ਼ੇਰਵਾਨੀਆਂ ਦੀ ਗੱਲ ਕਰ ਲਈਏ ਤਾਂ ਸ਼ੇਰਵਾਨੀਆਂ ਦੇ ਵਿੱਚ ਵੀ ਸਾਡੇ ਲਈ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੋਂ ਮਿਲ ਜਾਂਦੇ ਆ। ਲਓ ਵੀ ਇਸ ਵਾਰ ਵਿਆਹਾਂ ਸ਼ਾਦੀਆਂ ਦੇ ਵਿੱਚ ਤੁਸੀਂ ਪੁਰਾਣੇ ਕੱਪੜੇ ਪਾ ਕੇ ਨਹੀਂ ਜਾਣਾ, ਨਾ ਤੁਸੀਂ ਪੈਂਟਾਂ ਸ਼ਰਟਾਂ ਪਾ ਕੇ ਜਾਣਾ, ਕਿਉਂਕਿ Matu Shree Dastar Qadian ਨੇ ਕੁੜਤੇ ਪਜਾਮੇ ਦੇ ਕੋਟ ਪੈਂਟ ਦੇ ਰੇਟਾਂ 'ਚ ਘਰ ਤੇ ਬਹੁਤ ਵੱਡੇ ਧਮਾਕੇ। ਹੁਣ ਤੁਸੀਂ ਆਪ ਹੀ ਚੈੱਕ ਕਰ ਲਓ, ਆਹ ਜਿਹੜਾ ਟੂ ਪੀਸ ਕੋਟ ਪੈਂਟ ਆ, ਤੁਸੀਂ ਬਾਜ਼ਾਰ 'ਚ ਚਾਹੇ ਨਿੱਕੀ ਦੁਕਾਨ ਤੇ ਚਲ ਜਾਓ, ਚਾਹੇ ਵੱਡੇ ਸ਼ੋਰੂਮ 'ਤੇ ਚਲ ਜਾਓ, ਕਿਸੇ ਨੇ ਦਸ ਹਜ਼ਾਰ ਰੁਪਏ ਤੋਂ ਘੱਟ ਨਹੀਂ ਦੇਣਾ। ਪਰ ਸਾਡੇ ਕੋਲ ਆ ਜਾਓ, ਟੂ ਪੀਸ ਕੋਟ ਪੈਂਟ ਬਾਜ਼ਾਰ 'ਚ ਦਸ ਹਜ਼ਾਰ ਦਾ ਵਿਕਦਾ, ਸਾਡੇ ਕੋਲੋਂ ਉਨੱਤੀ ਸੌ ਪਚਾਨਵੇਂ 'ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਬਾਜ਼ਾਰ 'ਚ ਸਿਲਾਈ ਇਹਦੀ ਚਾਰ ਹਜ਼ਾਰ ਰੁਪਈਆ ਚੱਲਦੀ ਆ, ਪਰ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਸਮੇਤ ਉਨੱਤੀ ਸੌ ਪਚਾਨਵੇਂ ਤੁਸੀਂ ਲੈ ਜਾਓ ਟੂ ਪੀਸ ਕੋਟ ਪੈਂਟ। ਆਹ ਥ੍ਰੀ ਪੀਸ ਕੋਟ ਪੈਂਟ, ਰੰਗ ਇਹ 'ਚ ਜਿਹੜਾ ਮਰਜ਼ੀ ਤੁਸੀਂ ਲੈ ਜਾਓ। ਬਾਜ਼ਾਰ ਦੇ ਵਿੱਚ ਜਾਓਗੇ ਤਾਂ ਆਹ ਥ੍ਰੀ ਪੀਸ ਕੋਟ ਪੈਂਟ ਤੁਹਾਨੂੰ ਪੰਦਰਾਂ ਹਜ਼ਾਰ ਰੁਪਏ ਦਾ ਮਿਲਣਾ, ਸਾਡੇ ਕੋਲ ਆ ਜਾਓ, ਪੰਦਰਾਂ ਹਜ਼ਾਰ ਵਾਲਾ ਥ੍ਰੀ ਪੀਸ ਕੋਟ ਪੈਂਟ ਸਿਰਫ ਸੈਂਤੀ ਸੌ ਸੱਠ 'ਚ ਦਵਾਂਗੇ, ਸਿਲਾਈ ਕਰਕੇ ਦਵਾਂਗੇ। ਇਸ ਤੋਂ ਇਲਾਵਾ ਤੁਸੀਂ ਇਦੋਂ ਉੱਪਰਲੇ ਕੋਟ ਪੈਂਟ ਬਣਾਉਣਾ ਚਾਹੁੰਦੇ ਹੋ, ਲਗਜ਼ਰੀ ਬਣਾਉਣਾ ਚਾਹੁੰਦੇ ਹੋ, ਡਿਜ਼ਾਈਨਰ ਬਣਾਉਣਾ ਚਾਹੁੰਦੇ ਹੋ, ਟਕਸੀਡੋ ਬਣਾਉਣਾ ਚਾਹੁੰਦੇ ਹੋ, ਚਾਹੇ ਤੁਸੀਂ ਜੇਬਾਂ ਦੋ ਲਾਉਣੀਆਂ, ਚਾਰ ਲਾਉਣੀਆਂ, ਜਿੱਦਾਂ ਦੇ ਵੀ ਡਿਜ਼ਾਈਨ ਚਾਹੁੰਦੇ ਹੋ ਉਹ ਵੀ ਤੁਹਾਨੂੰ ਅਸੀਂ ਬਣਾ ਕੇ ਦੇ ਦਿਆਂਗੇ। ਆਹ ਸ਼ੇਰਵਾਨੀਆਂ ਚੈੱਕ ਕਰ ਲਓ, ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਸਤਾਰਾਂ ਹਜ਼ਾਰ ਰੁਪਏ ਤੋਂ ਘੱਟ ਸ਼ੇਰਵਾਨੀ ਬਾਜ਼ਾਰ 'ਚ ਨਹੀਂ ਮਿਲਦੀ। ਸਾਡੇ ਕੋਲ ਆ ਜਾਓ, ਪੈਂਹਠ ਸੌ ਰੁਪਏ 'ਚ ਸ਼ੇਰਵਾਨੀ ਸਿਲਾਈ ਕਰਕੇ ਤਿਆਰ ਕਰਕੇ ਦਵਾਂਗੇ। ਕੁੜਤੇ ਪਜਾਮੇ ਦਾ ਕੱਪੜਾ ਕੋਈ ਬਾਜ਼ਾਰ 'ਚ ਪੰਦਰਾਂ ਸੌ ਮੰਗਦਾ, ਕੋਈ ਅਠਾਰਾਂ ਸੌ ਮੰਗਦਾ, ਕੋਈ ਸਤਾਰਾਂ ਸੌ ਮੰਗਦਾ, ਪਰ ਸਾਡੇ ਕੋਲ ਆ ਜਾਓ, ਸੱਤ ਸੌ ਰੁਪਏ ਤੋਂ ਕੁੜਤੇ ਪਜਾਮੇ ਦਾ ਕੱਪੜਾ ਸ਼ੁਰੂ ਆ। ਬਾਈ ਜੀ, ਵਾਈਟ ਰੰਗ ਦੇ ਕੁੜਤੇ ਪਜਾਮੇ 'ਚ ਵੀ ਕੀ ਕੀ ਆਫਰਾਂ ਹੈਗੀਆਂ, ਇਹ ਵੀ ਮੈਨੂੰ ਦੱਸ ਦਿਓ।
ਦੇਖੋ ਜੀ, ਵਾਈਟ ਵਿੱਚ ਸੱਤ ਸੌ ਤੋਂ ਸ਼ੁਰੂ ਆ, ਪਰ ਸਾਡੇ ਕੋਲ ਰਾਇਲ ਕਲਾਸ ਆਈਟਮਾਂ ਜਿਵੇਂ ਆ ਰੇਮੰਡ ਦਾ ਕੁੜਤਾ ਪਜਾਮਾ, ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ, ਪੈਂਤੀ ਪੈਂਤੀ ਸੌ, ਸਾਡੇ ਕੋਲ ਬਾਰਾਂ ਸੌ ਰੁਪਏ ਲੈ ਜਾਓ। ਲੇਲਣ ਦੇ ਕੁੜਤੇ ਪਜਾਮੇ ਲੈ ਜਾਓ, ਪੇਪਰ ਕਾਟਨ ਦੇ ਲੈ ਜਾਓ, ਤੁਸੀਂ ਟੌਪ ਕਲਾਸ ਦੀ ਲੇਲਣ ਜਿਹੜੀ ਬਾਜ਼ਾਰਾਂ 'ਚ ਪੰਜ ਪੰਜ ਹਜ਼ਾਰ, ਉਹ ਸਾਡੇ ਕੋਲ ਪੱਚੀ ਸੌ ਰੁਪਏ ਲੈ ਜਾਓ। ਗੀਜ਼ਾ ਕਾਟਨ ਦਾ ਕੱਪੜਾ ਸਭ ਤੋਂ ਟੌਪ ਕਲਾਸ ਦਾ ਤਿੰਨ ਹਜ਼ਾਰ, ਪੈਂਤੀ ਸੌ, ਛੱਤੀ ਸੌ, ਪੰਦਰਾਂ ਸੌ ਰੁਪਏ ਦੇ ਵਿੱਚ ਲੈ ਜਾਓ। ਪੇਪਰ ਕਾਟਨ, ਮੈਟੀ, ਬਹੁਤ ਤਗੜੇ ਬ੍ਰਾਂਡ ਸੀਆਰਾਮ, ਰੇਮੰਡ। ਹੁਣ ਤੁਸੀਂ ਦੁਬਈ ਵਾਲਾ ਕੁੜਤਾ ਪਜਾਮਾ
ਆਹ ਦੇਖੋ ਜੀ, ਇਹ ਦਵਾਈ, ਆਹ ਦੇਖੋ ਜੀ, ਦੁਬਈ ਵਾਲਾ ਕੁੜਤਾ ਪਜਾਮਾ। ਬਾਜ਼ਾਰ 'ਚ ਜਾਓਗੇ ਤਾਂ ਦੁਬਈ ਵਾਲਾ ਕੁੜਤਾ ਪਜਾਮਾ ਜਿਸ 'ਚੋਂ ਪਰਫਿਊਮ ਦੀ ਸਮੈਲ ਆਉਂਦੀ ਆ, ਇਹਦਾ ਰੇਟ ਹੈਗਾ ਚਾਰ ਹਜ਼ਾਰ, ਪੰਜ ਹਜ਼ਾਰ, ਪਰ ਸਾਡੇ ਕੋਲੋਂ ਬਾਰਾਂ ਸੌ ਰੁਪਏ ਦੇ ਵਿੱਚ ਲੈ ਜਾਓ ਪੰਜ ਹਜ਼ਾਰ ਵਾਲਾ ਕੁੜਤਾ ਪਜਾਮਾ। ਐਡੇ ਵੱਡੇ ਫਰਕ ਹੈਗੇ ਆ।
ਦੇਖੋ ਜੀ, ਬਲੈਕ ਦੇ ਵਿੱਚ ਸਾਡੇ ਕੋਲ ਦਸ ਤੋਂ ਬਾਰਾਂ ਤਰ੍ਹਾਂ ਦੀਆਂ ਵੈਰਾਈਟੀਆਂ। ਹੁਣ ਤੁਸੀਂ ਕਲਰ ਦੇ ਵਿੱਚ ਦੇਖ ਲਓ, ਗੀਜ਼ਾ ਕਾਟਨ ਦੇ ਵਿੱਚ ਜਿੰਨੇ ਰੰਗ Matu Shree Dastar Qadian ਤੋਂ, ਇੰਨੇ ਕੁੜਤੇ ਪਜਾਮੇ ਦੇ ਰੰਗ ਤੁਹਾਨੂੰ ਕਿਤੋਂ ਨਹੀਂ ਮਿਲਣੇ। ਦੇਖੋ, ਕੱਪੜਾ ਵੀ ਇੱਥੋਂ ਲੈਣਾ, ਸਮਾਈ ਵੀ ਇੱਥੋਂ ਕਰਾਣੀ ਹੈ। ਦੂਜੀ ਗੱਲ, ਕੁੜਤੇ ਪਜਾਮੇ ਦਾ ਸਭ ਤੋਂ ਵੱਡਾ ਹੱਬ Matu Shree Dastar Qadian ਦੇ ਵਿੱਚ ਹੈ।
ਸੋ ਇੱਥੇ ਤੁਹਾਨੂੰ ਹਰ ਤਰ੍ਹਾਂ ਦਾ ਬ੍ਰਾਂਡ ਮਿਲ ਜਾਂਦਾ, ਹਰ ਇੱਕ ਤਰ੍ਹਾਂ ਦਾ ਰੰਗ ਮਿਲ ਜਾਂਦਾ, ਹਰ ਇੱਕ ਤਰ੍ਹਾਂ ਦੀ ਰੇਂਜ ਮਿਲ ਜਾਂਦੀ ਆ। ਜਿਹੜੇ ਸਾਡੇ ਪਿੰਡਾਂ ਦੇ ਪੰਚ ਸਰਪੰਚੋਂ, ਲੰਬੜਦਾਰੋਂ, ਕੌਂਸਲਰੋਂ ਆ ਜਾਓ, ਬਹੁਤ ਵੱਡੀ ਆਫਰ ਚੱਲਦੀ, ਫਾਇਦੇ ਕਰ ਰਹੇ ਆ। ਜਿਨ੍ਹਾਂ ਨੇ ਸ਼ਰਟਾਂ ਲੈਣੀਆਂ, ਦੇਖੋ ਪ੍ਰਿੰਟ ਦੇ ਵਿੱਚ ਸ਼ਰਟਾਂ ਲੈ ਲਓ, ਚੈੱਕ ਦੇ ਵਿੱਚ ਲੈ ਜਾਓ, ਲਾਈਨਿੰਗ ਦੇ ਵਿੱਚ ਲੈ ਜਾਓ, ਤੁਸੀਂ ਜੀਨ ਦੀਆਂ ਪੈਂਟਾਂ ਨਾਲ ਪਾਉਣੀਆਂ, ਸ਼ਰਟਾਂ ਦੇ ਵਿੱਚ ਵੀ ਬਹੁਤ ਹਿਊਜ ਵੈਰਾਈਟੀ ਆ। ਤਿੰਨ ਸਾਢੇ ਤਿੰਨ ਸੌ ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆ। ਬਾਈ ਜੀ, ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ ਸੈਂਤੀ ਸੌ ਸੱਠ ਤਾਂ ਹੈਗਾ, ਐਦੂ ਉੱਪਰ ਦੀ ਕੁਆਲਿਟੀ ਵੀ ਹੈਗੀ ਆਪਣੇ ਕੋਲ।
ਬਿਲਕੁਲ ਜੀ, ਸਾਡੇ ਕੋਲ ਲਗਜ਼ਰੀ ਫੈਬਰਿਕ, ਲਗਜ਼ਰੀ ਡਿਜ਼ਾਈਨਿੰਗ ਸਾਰਾ ਕੁਝ ਹੈਗਾ। ਚਾਹੇ ਲਾਈਨਿੰਗ ਦੇ ਵਿੱਚ ਲੈ ਲਓ ਕੋਟ ਪੈਂਟ, ਚਾਹੇ ਚੈੱਕ ਦੇ ਵਿੱਚ ਲੈ ਜਾਓ। ਪਰ ਇਹ ਵੀ ਕੋਈ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦੀ ਰੇਂਜ ਨਹੀਂ, ਇਹ ਕੋਟ ਪੈਂਟ ਤੁਹਾਨੂੰ ਪੰਜ ਹਜ਼ਾਰ, ਸੱਤ ਹਜ਼ਾਰ 'ਚ ਸਟਿਚ ਕਰਕੇ ਦੇ ਦਾਂਗੇ। ਤੁਸੀਂ ਚੈੱਕ ਕਰ ਲਓ, ਕਲਰ ਲਾਈਟ, ਡਾਰਕ, ਚੈੱਕ ਦੇ ਵਿੱਚ ਵੀ ਬਹੁਤ ਵੈਰਾਈਟੀਆਂ। ਹੁਣ ਤੁਸੀਂ ਨਾਰਮਲ ਰੇਂਜ ਦੇ ਵਿੱਚ ਦੇਖ ਲਓ, ਸਾਡੇ ਕੋਲ ਉਨੱਤੀ ਸੌ ਪਚਾਨਵੇਂ, ਸੈਂਤੀ ਸੌ ਸੱਠ ਦੇ ਵਿੱਚ ਜਿੰਨੇ ਮਰਜ਼ੀ ਰੰਗ ਲੈ ਲਓ, ਇੱਕ ਦੋ ਰੰਗ ਲਾ ਕੇ ਅਸੀਂ ਐਡ ਨਹੀਂ ਪਾਉਂਦੇ।
ਦੇਖੋ ਜੀ, ਭਾਵੇਂ ਤੁਸੀਂ ਅਫਸਰ ਹੋ, ਤਹਿਸੀਲਦਾਰ ਹੋ, ਐਸਡੀਐਮ ਹੋ, ਡੀਐਸਪੀ ਸਾਹਿਬ ਹੋ, ਐਸਐਸਪੀ ਹੋ, ਤੁਸੀਂ ਲੈਣੀਆਂ ਬਲੇਜ਼ਰਾਂ। ਬਲੇਜ਼ਰਾਂ ਦੇ ਵਿੱਚ ਦੇਖੋ ਬੜੇ ਰਾਇਲ ਤੁਹਾਨੂੰ ਅਸੀਂ ਰੰਗ ਦੇ ਰਹੇ ਹਾਂ, ਰਾਇਲ ਡਿਜ਼ਾਈਨ ਦੇ ਰਹੇ ਹਾਂ। ਚੈੱਕ ਲੈ ਜਾਓ, ਲਾਈਨਾਂ ਨਹੀਂ ਲੈ ਜਾਓ, ਪਲੇਨ 'ਚ ਲੈ ਜਾਓ, ਇਹਦੇ ਵਿੱਚ ਵੀ ਤੁਹਾਡੇ ਲਈ ਬਹੁਤ ਸੋਹਣੀ ਵੈਰਾਈਟੀ ਬਲੇਜ਼ਰ ਦੇ ਵਿੱਚ ਆ ਗਈ ਆ। ਤੁਸੀਂ ਲੈਣੇ ਆ ਡਿਜ਼ਾਈਨਰ ਕੁੜਤੇ ਪਜਾਮੇ, ਜਾਗੋਆਂ ਤੇ ਜਾਣਾ, ਨਾਈਟ ਪਾਰਟੀਆਂ ਜਾਣਾ, ਤੁਸੀਂ ਥੀਮ ਬਣਾਉਣਾ ਇੱਕ ਨਾਲ ਦੇ ਦਸ ਦਸ ਵੀਹ ਵੀਹ ਬਣਾਉਣੇ ਆ, ਤੇ ਤੁਹਾਨੂੰ ਡਿਜ਼ਾਈਨਰ ਕੁੜਤੇ ਪਜਾਮੇ ਅਸੀਂ ਦੇ ਰਹੇ ਆ। ਸ਼ੇਰਵਾਨੀਆਂ ਦੀ ਗੱਲ ਕਰ ਲਈਏ ਤਾਂ ਸ਼ੇਰਵਾਨੀਆਂ ਦੇ ਵਿੱਚ ਵੀ ਸਾਡੇ ਲਈ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੋਂ ਮਿਲ ਜਾਂਦੇ ਆ। ਸੋ ਤੁਸੀਂ ਇੱਥੇ ਪਹੁੰਚੋ, ਆਉਣਾ ਤੁਸੀਂ ਹੈਗਾ Matu Shree Dastar Qadian.
ਨੰਬਰ ਸਕਰੀਨ ਤੇ ਆ। ਬਹੁਤ ਸਾਰਾ ਫਾਇਦਾ। ਦਸ ਹਜ਼ਾਰ ਵਾਲਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ, ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਸੈਂਤੀ ਸੌ ਸੱਠ ਚ, ਸੋਲਾਂ ਹਜ਼ਾਰ ਵਾਲੀ ਸ਼ੇਰਵਾਨੀ ਤੁਹਾਨੂੰ ਪੈਂਹਠ ਸੌ ਰੁਪਏ ਦੇ ਦੇਣੀ ਆ। ਜਿਹੜਾ ਸਤਾਰਾਂ ਅਠਾਰਾਂ ਸੌ ਰੁਪਏ ਦਾ ਕੁੜਤਾ ਪਜਾਮਾ ਬਾਜ਼ਾਰ 'ਚ ਮਿਲਦਾ, ਇੱਥੇ ਸੱਤ ਸੌ ਹੀ ਦੇਵਾਂਗੇ। ਸਾਡੇ ਕੋਲ ਪੱਗਾਂ ਦਾ ਬਹੁਤ ਵੱਡਾ ਬ੍ਰਾਂਡ ਆ Matu Shree Dastar. ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਵੇ, ਡੱਬ ਪੈ ਜਾਵੇ, ਝਿਰਕ ਪੈ ਜਾਵੇ, ਤਿੰਨ ਮਹੀਨੇ ਦੇ ਅੰਦਰ ਤੁਸੀਂ ਪੱਗ ਬਦਲ ਕੇ ਨਵੀਂ ਲੈ ਜਾਓ, ਇੱਕ ਰੁਪਈਆ ਦੇਣ ਦੀ ਲੋੜ ਨਹੀਂ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.